ਛੋਟਾ ਜਿਹਾ। ਇਸ ਦੇ ਨਾਂ ਤੇ ਤਾੜੀਆਂ ਲਾਓ, ਕਿਉਂ ਸਿੱਧੂ ਮੂਸੇ ਵਾਲੇ ਦੇ ਨਾਂ ਦੀ ਜੱਟ ਪਾਈ ਫਿਰਦਾ ਹੈ। ਇਹਨੂੰ ਬੜਾ ਸ਼ੌਂਕ ਹੈ। ਮੋੜੀ ਮੋੜੀ ਮੋੜੀ। ਮੈਂ ਮੇਰੇ ਬਾਈ ਦੀ ਪੱਗ ਦੇ ਤੇ ਜਿਉਂਦਾ ਰਹੇ, ਮੇਰਾ ਮਾਲਕ ਇਹਨੂੰ ਜ਼ਿੰਦਗੀ ਲਾਵੇ, ਮੇਰੇ ਨਾਂ ਦਾ ਸਾਲ। ਇੱਕ ਤਾਂ ਮੇਲਿਆਂ ਗੇਲਿਆਂ 'ਚ ਬੱਕਰੀਆਂ ਵੀ ਸ਼ਿੰਗਾਰ ਕੇ ਲਿਆਉਂਦੇ ਨੇ। ਤੇ ਅੱਜ ਮੈਂ ਨਵਾਂ ਰਿਵਾਜ ਵੀ ਦੇਖਿਆ ਮੇਲੇ ਦੇ ਵਿੱਚ। ਤੇ ਮੇਰੇ ਬਾਈਆਂ ਨੇ ਆਪਦੇ ਯਾਰ ਮਿੱਤਰ ਪ੍ਰੇਮੀ ਜਿਵੇਂ ਵੀ ਮਰਜ਼ੀ ਲਾ ਲੈ, ਇਹਨਾਂ ਦੀ ਕੁਆਲਿਟੀ ਦੇ ਪਾਲਟੀ ਦੇ ਬੰਦੇ ਕਾਂਠਿਆਂ ਨਾਲ ਸਜਾ ਕੇ ਲਿਆਂਦੇ ਨੇ, ਜਿਨ੍ਹਾਂ ਦੇ ਗਲਾਂ 'ਚ ਕਾਂਠੇ, ਬਹੁਤ ਸੋਹਣੀਆਂ ਤਵੀਤੀਆਂ ਤੇ ਖੁੰਡੇ ਹੱਥਾਂ ਦੇ ਵਿੱਚ ਪਿੱਤਲਾਂ ਵਾਲੇ, ਵਾਲ ਖੜੇ ਭੂਰੇ ਲਾਲ ਕਾਲੇ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ ਸਾਰੇ ਵੀਰਾਂ ਦਾ।
ਸੁਣੋ ਜੀ ਗੱਲ,
ਅੱਜ ਸ਼ੌਂਕੀ ਮੁੰਡਿਆਂ ਦੀ ਵੀਡੀਓ ਬਣਾਵਾਂਗੇ, ਜਿਹੜੇ ਚਾਦਰੇ ਕੁੜਤੇ ਕਸੀ ਫਿਰਦੇ ਨੇ ਤੇ ਕੈਂਠੇ ਗਲਾਂ 'ਚ ਪਾਈ ਫਿਰਦੇ ਨੇ, ਉਹਨਾਂ ਦੀ ਵੀਡੀਓ ਬਣਾਵਾਂਗੇ। ਤੇ ਬੱਕਰੀਆਂ ਪੂਰੀਆਂ ਸਜਾਈ ਫਿਰਦੇ ਨੇ ਤੇ ਸ਼ੇਅਰ ਵੀ ਲਿਖਾ ਰੱਖੇ ਨੇ ਬਾਈਆਂ ਨੇ ਬੱਕਰੀਆਂ ਦੀਆਂ ਝੁੱਲੀਆਂ ਤੇ, ਵੱਖੋ ਵੱਖਰੇ ਸਿਹਰੇ, ਗਾਨੀਆਂ, ਪਟੇ ਸਾਰਾ ਕੁਝ ਸਜਾਈ ਫਿਰਦੇ ਨੇ। ਤੇ ਇਹਨਾਂ ਦੀਆਂ ਬੱਕਰੀਆਂ ਦਿਖਾਵਾਂਗੇ ਤੇ ਬਾਈਆਂ ਨਾਲ ਗੱਲਬਾਤ ਕਰਾਂਗੇ ਤੇ ਰਾਜੂ ਦੜਬੇ ਵਾਲੇ ਨਾਲ।
ਕਿਹੜਾ ਪਿੰਡ ਹੈ ਜੀ ਆਪਣਾ?
ਚੱਲ ਉੱਥੇ ਬਾਈ,
ਮੁੱਲਾਪੁਰ ਦਾਖਾ ਜੀ।
ਚੱਲ
ਸਤਿ ਸ੍ਰੀ ਅਕਾਲ ਜੀ, ਦੂਰੋਂ ਨੇੜੇ ਆਇਆਂ ਨੂੰ, ਮੇਰੇ ਬਾਈਆਂ ਨੂੰ ਹੱਥ ਬੰਨ ਕੇ ਬਾਈਆਂ ਨੂੰ ਸਾਰੇ ਪਾਲੀਆਂ ਨੂੰ ਮੇਰੀ ਅਰਜ਼ ਸੁਣੋ ਜੀ। ਬਾਬੇ ਦੇ ਦੁਆਰ 'ਚ ਖੜੇ ਆਪਾਂ ਹਜ਼ੂਰੀ 'ਚ, ਝਿੜੀ ਦੇ ਵਿੱਚ ਇੰਦਗੜ੍ਹ ਮੇਲਾ ਲੱਗਿਆ, ਅੱਜ ਵੀ ਪਹੁੰਚ ਗਏ।
ਬਾਬਾ ਲਵੀ ਰੱਖ, ਕੋਈ ਚੱਕਰ ਹੀ ਨਹੀਂ।
ਤੇ ਬਾਈਆਂ ਦਾ ਮਾਲ ਦੇਖ ਕੇ ਸਾਨੂੰ ਬਹੁਤ ਸੋਹਣਾ ਲੱਗਿਆ। ਤੜਕੇ ਦੇ ਫਿਰਦੇ ਆ ਤੇ ਗੈਲ ਗੈਲ ਵੀ ਬਾਈ ਤੁਹਾਡੀ ਵੀਡੀਓ ਬਣਾਈਏ, ਬਾਈਆਂ ਨੂੰ ਬੜਾ ਚਾਅ ਤੀ। ਆਈ ਬਾਈ ਰਾਜੂ, ਆਈ ਬਾਈ ਨੂੰ, ਰਾਜੂ ਨੂੰ ਟਾਈਮ ਥੋੜਾ ਜਿਹਾ ਘੱਟ ਲੱਗਿਆ, ਕਿਉਂ ਮੇਥੋਂ ਮਾੜਾ ਜਿਹਾ ਗਲਤੀ ਹੋ ਗਈ, ਮਜਬੂਰ ਕਰਿਓ, ਥੋੜੀ ਜਿਹੀ ਲੇਟ ਹੋ ਗਈ ਤੁਹਾਡੀ ਵੀਡੀਓ। ਤਾਂ ਬਾਈ ਜੀ ਕਿਹੜੇ ਪਿੰਡੋਂ ਆਏ ਤੁਸੀਂ?
ਦਾਖੇ ਮੁੱਲਾਪੁਰੋਂ ਜੀ।
ਦਾਖਾ ਮੁੱਲਾਪੁਰ ਤੋਂ। ਬਾਬੇ ਦੀ ਚੌਂਕੀ ਭਰਾਉਣ ਆਏ ਜੀ?
ਹਾਂਜੀ।
ਆਹੀ ਬੱਕਰੀਆਂ ਲੈ ਕੇ ਆਏ ਜਾਂ ਹੋਰ ਵੀ ਨੇ?
ਹਾਂਜੀ, ਆਹੀ ਆ ਜੀ।
ਅੱਛਾ, ਕੱਲੇ ਦੀਆਂ ਨੇ ਬਾਈ?
ਹਾਂਜੀ।
ਅੱਛਾ, ਕੀ ਕੁਛ ਲਿਖਿਆ ਹੈ ਬਾਈ ਇਹਨਾਂ ਤੇ? ਕਿਉਂ ਮੈਂ ਅਨਪੜ੍ਹ ਬੰਦਾ।
ਮੈਂ ਤਾਂ ਜੀ ਆਪ ਅਨਪੜ੍ਹ ਬੰਦਾ, ਆਹ ਮੁੰਡੇ ਮਗਰ ਖੜੇ ਇਹਨਾਂ ਨੂੰ ਪੁੱਛ ਲਓ।
ਅੱਛਾ, ਕੀ ਲਿਖਿਆ ਹੈ ਬਾਈ ਓਏ?
ਕੋਈ ਕੋਈ ਤਾਂ ਗੱਲ ਤੇਰੇ 'ਚ ਜ਼ਰੂਰ ਏ, ਕੋਈ ਕੋਈ ਗੱਲ ਤਾਂ ਤੇਰੇ 'ਚ ਜ਼ਰੂਰ ਏ, ਵੀ ਕੋਈ ਹੈਗੀ ਆ ਗੱਲ ਬੱਕਰੀ 'ਚ।
ਸੁਣਾ ਦਿਓ ਹੁਣ ਪੜ੍ਹ ਕੇ।
ਅੱਛਾ ਜੀ, ਤੇ ਉਹ ਦੂਈ ਤੇ ਕੀ ਲਿਖਿਆ ਹੋਇਆ ਜੀ?
ਅੱਛਾ
ਦੂਈ ਤੇ ਕੰਨੀ ਨੱਤੀਆਂ ਸ਼ਰਬਤੀ ਅੱਖੀਆਂ ਮੇਰੇ ਬੱਕਰੀ ਵਾਲੇ ਯਾਰ ਦੀਆਂ।
ਹਾਂ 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 ਹਾਂ, ਮਿੱਠੂ ਯਾਰ ਦੀਆਂ।
ਅੱਛਾ,
ਅੱਛਾ ਜੀ, ਹੋਰ
ਬਾ ਉਸੇ ਦਾ
ਹੋਰ ਹੀ ਕਟਾਮਾਂ ਵਾਲੀਆਂ ਝੁੱਲੀਆਂ ਨੇ ਬਾਕੀ।
ਕਟਾਮਾਂ ਵਾਲੀਆਂ ਝੁੱਲੀਆਂ। ਵਾਹ ਬਈ ਵਾਹ। ਲੈ ਬਾਈ ਪਿਛਾਂ ਨੂੰ ਹੋਈ ਵੀਰੇ। ਤੇ ਬਾਈ ਉਹ ਜਿਹੜੇ ਆਪਣੇ ਕਾਂਠਿਆਂ ਵਾਲੇ ਬਾਈ ਨੇ ਪੰਜ ਚਾਰ ਮੂਹਰੇ ਆਓ,
ਉਹ ਕੰਠ ਵਾਲੇ ਕਿੱਥੇ ਆ? ਜਾ ਵੀ ਕੰਠ
ਜਿਹੜੇ ਮੇਰੇ ਬਾਈ ਕਾਂਠਿਆਂ ਵਾਲੇ ਬਾਈ ਨੇ, ਸਤਿ ਸ੍ਰੀ ਅਕਾਲ ਜੀ, ਮੂਹਰੇ ਆ ਜਾਓ ਬਾਈ।
ਓਏ ਆ ਜਾ, ਨਹੀਂ ਕੈਂਠਾ ਲਾ ਕੇ ਫੜਾ ਮਿੱਟੀ ਪਾਵੇ।
ਆ ਜਾ, ਆ ਜਾ, ਕੋਈ ਨਾ, ਉਰੇ ਆ ਜਾ।
ਆ ਗਈ, ਆ ਗਿਆ ਮੁੰਡਾ।
ਆ ਦੇ ਆ ਗਿਆ ਜੀ ਮੁੰਡਾ।
ਆ ਜਾ, ਆ ਜਾ। ਚਲੋ ਜੀ, ਇਹਨੂੰ ਬੰਦ ਕਰ।
ਹੁਣ ਬੰਦ ਕਰ ਲਾ।
ਇੱਕ ਮਿੰਟ, ਇੱਕ ਮਿੰਟ।
ਉਰੇ ਵਿਚਾਲੇ ਆ ਜਾ।
ਇੱਥੇ ਆ।
ਵਿਚਾਲੇ ਆ, ਵਿਚਾਲੇ ਆ, ਵਿਚਾਲੇ।
ਵਿਚਾਲੇ ਕਰ।
ਉਹ ਇੱਧਰ ਹੂ ਤੇਰੀ ਸਾਈਡ।
ਆ ਜਾ।
ਆਪਣੇ ਰੱਖੇ ਹੋਏ ਨੇ ਮੁੰਡੇ ਦੋ।
ਲਓ ਜੀ, ਲਓ ਖੁੰਡਾ।
ਉਰੇ ਆ ਜਾ ਬਾਈ ਛੋਟੇ ਭਾਈ, ਤੈਨੂੰ ਵੀ ਲਵੇ ਲਾਵਾਂਗੇ।
ਚੱਲ ਪੁੱਤ, ਤੂੰ ਵੀ ਆ ਜਾ।
ਆ ਜਾ ਸੰਗ ਨਾ ਇਹਦੇ ਲਵੇ ਬੈ।
ਆਹੀ ਤਾਂ ਲੈ ਕੇ ਤੁਹਾਨੂੰ।
ਸਿੱਧੂ ਮੂਸੇ ਵਾਲਾ।
ਚੱਲ ਵੀ ਤੂੰ ਵੀ ਪੋਚ ਲੱਗ ਜਾ।
ਇਹ ਕਾਕੇ ਇੱਧਰ ਨੂੰ ਕਰ ਪੁੱਤ, ਇੱਧਰ ਨੂੰ, ਇੱਧਰ ਇੱਧਰ, ਇਹ ਇੱਧਰ।
ਇੱਥੇ ਜੋੜੀ ਤੁਹਾਡੀ ਕਰੀਏ ਚਾਲੂ।
ਇੱਥੇ।
ਚੱਲ।
ਬਾਈ ਜੀ, ਪਹਿਲਾਂ ਤਾਂ ਮੇਰੀ ਹੱਥ ਬੰਨ ਕੇ ਬੇਨਤੀ ਹੈ ਵੀ ਆ ਕਾਕਾ ਹੈ ਜਿਹੜਾ ਛੋਟਾ ਜਿਹਾ, ਇਸ ਦੇ ਨਾਂ ਤੇ ਤਾੜੀਆਂ ਲਾਓ, ਕਿਉਂ ਸਿੱਧੂ ਮੂਸੇ ਵਾਲੇ ਦੇ ਨਾਂ ਦੀ ਜੱਟ ਪਾਈ ਫਿਰਦਾ ਹੈ। ਇਹਨੂੰ ਬੜਾ ਸ਼ੌਂਕ ਹੈ। ਮੋੜੀ ਮੋੜੀ ਮੋੜੀ। ਮੇਰੇ ਬਾਈ ਦੀ ਪੱਗ ਦੇ ਤੇ ਜਿਉਂਦਾ ਰਹੇ ਮੇਰਾ ਮਾਲਕ, ਇਹਨੂੰ ਜ਼ਿੰਦਗੀ ਲਾਵੇ, ਮੇਰੇ ਨਾਂ ਦਾ ਸਾਲ ਇੱਕ ਹੋਰ ਲਾਵੇ।
ਚੱਲ।
ਅੱਛਾ ਜੀ, ਪਹਿਲਾਂ ਉਦੋਂ ਬਾਅਦ ਹੱਥ ਬੰਨ ਕੇ ਮੇਰੀ ਬੇਨਤੀ ਹੈ ਵੀ ਲੋਕ ਤਾਂ ਮੇਲਿਆਂ ਗੇਲਿਆਂ 'ਚ ਬੱਕਰੀਆਂ ਵੀ ਸ਼ਿੰਗਾਰ ਕੇ ਲਿਆਉਂਦੇ ਨੇ, ਤੇ ਅੱਜ ਮੈਂ ਨਵਾਂ ਰਿਵਾਜ ਵੀ ਦੇਖਿਆ ਮੇਲੇ ਦੇ ਵਿੱਚ, ਤੇ ਮੇਰੇ ਬਾਈਆਂ ਨੇ ਆਪਣੇ ਯਾਰ ਮਿੱਤਰ ਪ੍ਰੇਮੀ ਜਿਵੇਂ ਵੀ ਮਰਜ਼ੀ ਲਾ ਲੈ, ਇਹਨਾਂ ਦੀ ਕੁਆਲਿਟੀ ਦੇ ਪਾਲਟੀ ਦੇ ਬੰਦੇ ਕਾਂਠਿਆਂ ਨਾਲ ਸਜਾ ਕੇ ਲਿਆਂਦੇ ਨੇ, ਜਿਨ੍ਹਾਂ ਦੇ ਗਲਾਂ 'ਚ ਕਾਂਠੇ, ਬਹੁਤ ਸੋਹਣੀਆਂ ਤਵੀਤੀਆਂ ਤੇ ਖੁੰਡੇ ਹੱਥਾਂ ਦੇ ਵਿੱਚ ਪਿੱਤਲਾਂ ਵਾਲੇ, ਵਾਲ ਖੜੇ ਭੂਰੇ ਲਾਲ ਕਾਲੇ ਤੇ ਵਧੀਆ ਤੋਂ ਹੈ ਜੀ। ਦਬਾਬੇ ਏਰੀਏ ਦੇ ਵਿੱਚ ਮੁੰਡਿਆਂ ਨੂੰ ਬੜੇ ਸ਼ੌਂਕ ਨੇ ਕਾਂਠਿਆਂ ਦੇ ਤੇ ਕਾਂਠਿਆਂ ਵਾਲੇ ਪਾਲੀ ਨੇ। ਅੱਜ ਸਾਡੇ ਇਲਾਕੇ 'ਚ ਇੰਨਾ ਸ਼ੌਂਕ ਨਹੀਂ ਪਾਲੀ ਕਰਦੇ, ਤੇ ਬਹੁਤ ਬਹੁਤ ਮੈਨੇ ਮੇਰੇ ਬਾਈਆਂ ਨੂੰ ਵਧਾਈ ਦਿੰਨਾ ਵੀ ਇੰਨਾ ਸ਼ੌਂਕ ਕਰਦੇ ਨੇ। ਮਾਲਕ ਇਹਨਾਂ ਦੀ ਜ਼ਿੰਦਗੀ ਬਣਾਈ ਰੱਖੇ, ਇਹਨਾਂ ਦੇ ਕਾਂਠਿਆਂ ਦੇ ਬਹੁਤ ਬਹੁਤ ਵਧੀਆ ਚੰਦ ਫੁੱਲ ਲਾਈ ਰੱਖੇ ਮਾਲਕ। ਬਹੁਤ ਦੇਖਣ ਵਾਲੇ ਜਵਾਕ ਨੇ, ਸ਼ਾਨਦਾਰ ਬੰਦੇ ਨੇ। ਇਹਨਾਂ ਦੇ ਕਾਂਠਿਆਂ ਨੂੰ ਦੇਖ ਕੇ ਮੇਰੀ ਰੂਹ ਖੁਸ਼ ਹੋ ਗਈ। ਦਬਾਬੇ ਇਲਾਕੇ ਦੇ ਬੰਦਿਆਂ ਦੇ ਤੇ ਮਾਲਵੇ ਦੇ ਬੰਦਿਆਂ ਦੇ ਛੋਟੇ ਛੋਟੇ ਜਵਾਕਾਂ ਨੂੰ ਵੀ ਮੇਲੇ ਦਾ ਚਾਅ ਹੈ, ਬਾਬੇ ਦੀ ਦਰਗਾਹ ਤੇ ਪਹੁੰਚੇ ਹੋਏ ਨੇ ਤੇ ਇਹਨਾਂ ਦੇ ਵੀ ਚਿੱਟੇ ਕੁੜਤੇ ਪਜਾਮੇ ਪਾਏ ਹੋਏ ਨੇ। ਇਹਨਾਂ ਦੀਆਂ ਮਾਵਾਂ ਨੇ ਸਜਾ ਕੇ ਤੋਰੇ ਨੇ ਵੀ ਪੁੱਤ ਮੇਲਾ ਦੇਖ ਕੇ ਆਇਓ। ਬਹੁਤ ਬਹੁਤ ਇਹਨਾਂ ਨੂੰ ਮਾਲਕ ਦਿਨ ਦੁੱਗਣੀ ਰਾਤ ਚੌਗਣੀ ਕਰੇ। ਇਹਨਾਂ ਦੇ ਲਈ ਮੈਂ ਬਹੁਤ ਬਹੁਤ ਸ਼ੁਕਰੀਆ ਮਾਲਕ ਤੋਂ ਅਰਦਾਸ ਮੰਨਦਾ ਵੀ ਇਹਨਾਂ ਨੂੰ ਮਾਲਕ ਤਰੱਕੀਆਂ ਬਣਾਈ ਰੱਖੇ, ਇਹਨਾਂ ਦੀ ਪੜ੍ਹਾਈ 'ਚ ਬਰਕਤਾਂ ਪਾਈ ਰੱਖੇ। ਹਾਂਜੀ, ਹੁਣ ਆਪਾਂ ਤੁਹਾਡੀਆਂ ਬੱਕਰੀਆਂ ਦੇਖਦੇ ਹਾਂ, ਵਧੀਆ ਕੁਆਲਿਟੀ ਦੀਆਂ ਚਿੱਟੇ ਕਾਂਠਿਆਂ ਵਾਲੇ ਲਿਆਓ ਫੜ ਫੜ ਕੇ।
ਆਇਓ ਜੀ।
ਬਾਈ ਲੀਡ ਸੰਧੂ ਹੈ ਜੀ, ਕੈ ਬੱਚੇ ਨੇ ਇਹ?
ਤੇ ਜੇ ਨਹੀਂ ਇਹਦਾ ਘਰੇ ਰਹਿ ਗਈ ਦੋਵੇਂ ਪਲੂਣ ਪਲੂਣ ਆਈ ਇਹ, ਪਲੂਣ ਆਈ, ਪਲੂਣ ਆ।
ਮੇਰਾ ਖਿਆਲ ਜੀ ਭਲੂਣ ਹੋਣੀ ਤੁਹਾਡੇ, ਭੁੱਲ ਗਏ ਤੁਸੀਂ। ਛੇ ਦੰਦ ਪੱਠ ਹੈ ਜੀ। ਕੈ ਬੱਚੇ ਨੇ ਇਹਦੇ ਥੱਲੇ?
ਇਹਦੇ ਥੱਲੇ ਦੋ ਬੱਚੇ ਆਈ।
ਦੋ ਬੱਚੇ ਆ ਜੀ।
ਦੁੱਧ ਕਿੰਨਾ ਕੱਢਦੀ ਹੈ
ਦੁੱਧ ਹੈਗਾ 1.5 ਲੀਟਰ।
ਦੁੱਧ ਕਰਦੀ 1.5 ਕਿਲੋ ਕਰਦੀ ਆ।
ਡੰਗ ਦਾ? ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਪੱਠ ਹੈ ਬਾਈ, ਕੁਆਲਿਟੀ ਦੀ ਪੱਠ ਹੈ। ਹੋਰ ਦਿਖਾ ਕੋਈ ਸਾਨੂੰ ਵਧੀਆ। ਮਾਲ ਬਹੁਤ ਵਧੀਆ ਬਾਈ ਨੇ ਸਜਾ ਕੇ ਲਿਆਂਦਾ ਹੈ। ਅਰਕਾਨ ਤੀਵੀਂ ਵਾਂਗੂ ਸਜਾਇਆ ਹੋਇਆ ਹੈ।
ਆਹ ਦੇਖੋ ਜੀ ਕਾਲੀ।
ਇਹ ਕਾਲੀ ਹੈ ਜੀ ਜਮਾ, ਨੱਕ ਤੇ ਮਾੜਾ ਜਿਹਾ ਤਿਲਕ ਹੈ ਚਿੱਟਾ। ਹਾਂ ਜੀ, ਵਧੀਆ ਖੱਟੀ ਅੱਖ ਦੀ ਬੱਕਰੀ, ਬਹੁਤ ਵਧੀਆ ਜੀ। ਕੈ ਸੂਏ ਹੋ ਗਈ?
ਇਹ ਵੀ ਦੂਏ ਆ ਜੀ, ਦੂਏ
ਦੂਏ ਆ ਵੀ ਇਹਦੇ ਨਾਲ ਇੱਕ ਬਾਡੀ ਦੀਆਂ ਬੱਕਰੀਆਂ ਨੇ ਸਾਰੀਆਂ, ਇੱਕੋ ਹੀ ਸਾਈਜ਼ ਦੀਆਂ। ਕੋਈ ਮਾੜਾ ਮੋਟਾ ਹੀ 19 21 ਫਰਕ ਪੈ ਸਕਦਾ।
ਹਾਂਜੀ ਹਾਂਜੀ
ਇਹ ਵੀ ਪੂਰੇ ਦੰਦੀ ਹੋ ਗਈ ਜੀ ਬੱਕਰੀ।
ਹਾਂਜੀ, ਇਹਦਾ ਪੂਰੇ ਦਾ।
ਹਾਂ, ਬੱਕਰੀ ਬੀਟਲ ਹੈ ਵੀ, ਨਾਗਰੀ ਲਾਲ ਨਾਗਰੀ ਚ ਬੀਟਲ ਹੈ, ਪਿਓਰ ਵਧੀਆ ਖੁੱਲੇ ਹੱਡਾਂ ਦੀ। ਕੈ ਬੱਚੇ ਦਿੰਦੀ ਹੈ ਬਾਈ ਇਹ?
ਇਹ ਤਿੰਨ ਵੀ ਦੇ ਦਿੰਦੇ ਆ, ਦੋ ਵੀ ਅੱਬਲ।
ਦੁੱਧ ਕਿੰਨਾ ਹੈ ਜੀ?
ਦੁੱਧ ਹੋਊਗਾ 2-2.5 ਲੀਟਰ ਜੀ।
ਕੰਨ ਵੀ ਬਹੁਤ ਲੰਬੇ ਨੇ ਪੱਠ ਦੇ। ਪਿਛਾਂ ਤੇ ਬਾਬੇ ਬਹੁਤ ਸ਼ਿੰਗਾਰ ਰੱਖੀ ਹੈ ਬਾਈ ਨੇ, ਬੱਕਰੀ ਭਾਰੀ ਹੱਡਾਂ ਦੀ ਹੈ। ਬਹੁਤ ਬਹੁਤ ਵਧੀਆ ਬੱਕਰੀਆਂ ਲੈ ਕੇ ਆਇਆ ਮੇਰਾ ਵੀਰ ਮੁੱਲਾਪੁਰ ਦਾਖਾਂ ਤੋਂ। ਹੋਰ ਦਿਖਾਓ ਜੀ ਕੋਈ ਇਹਦੀ ਜੋੜੀ ਦੀ। ਕੰਨ ਵੀ ਬਹੁਤ ਲੰਬੇ ਨੇ ਬੱਕਰੀ ਦੇ।
ਆ ਕਰਦੇ ਇਹਨੂੰ ਬਸ।
ਲਿਆਓ ਲਿਆਓ ਬਾਈ ਲੱਦ ਨੇ।
ਇਹ ਵੀ ਲਾਲ ਬੀਟਲ ਹੈ ਜੀ, ਨਾਗਰੀ ਲਾਲ ਪੈਂਦੀ ਹੈ, ਨਾਗਰੀ ਲਾਲ।
ਸੇਰਾ ਦਾ ਹੈ,
ਇਹ ਕੈਸੀ ਹੋ ਗਈ ਵੀਰੇ?
ਰਮਾਲਾਂ ਬੰਨੀਆਂ ਹੋਈਆਂ ਨੇ।
ਇਹ ਚੌਥੇ ਆ ਜੀ।
ਚੌਥੇ। ਦੁੱਧੋਂ ਥੋੜਾ ਜਿਹਾ ਹੁਣ ਘਟ ਗਈ, ਗੱਭਣ ਤਾਂ ਨਹੀਂ, ਪਲੇਟਾਂ ਹੋ ਗਈਆਂ ਹਨਾ।
ਹਾਂ, ਪਲੇਟਾਂ ਹੋਈਆਂ ਜੀ ਬੱਕਰੀਆਂ ਸਾਰੀਆਂ ਸਾਡੇ।
ਇੱਕੋ ਹੀ ਵਾਡੀ ਦੀਆਂ ਨੇ ਬਾਈ ਬੱਕਰੀਆਂ ਤੇਰੀਆਂ ਬਹੁਤ ਸੋਹਣੀਆਂ ਨੇ।
ਆਹ ਮੁੰਡਾ ਹੀ ਇਕੱਲੇ ਹੀ ਲੈ ਕੇ ਆਇਆ ਇਹਨੂੰ, ਇਹਦੀ ਬਣਾਓ।
ਅੱਛਾ ਜੀ, ਇੱਕੇ ਲੈ ਕੇ ਆਏ ਤੇਰੇ ਨਾਲ ਬੱਕਰੀਆਂ ਘਰੇ ਇੱਕ ਹੈ ਕਿ ਖਾਸੀਆਂ ਨੇ?
ਹਾਂਜੀ, ਹੈਗੀਆਂ ਹੈਗੀਆਂ।
ਬੱਕਰੀਆਂ ਹੈਗੀਆਂ ਘਰੇ।
ਇਹ ਚੰਗੀ ਇੱਕੇ ਤੀ ਮਾਲ ਚ ਸੋਹਣੀ ਤੀ,
ਇਹ ਕਹਿੰਦਾ ਲੈ ਕੇ ਇਹ, ਹਾਂ ਹੈਗੀਆਂ ਵਾ, ਤੇ ਕਹਿੰਦਾ ਲੈ ਕੇ ਇੱਕ ਹੀ ਜਾਣੀ ਆ।
ਬਸ ਇਸੇ ਦਾ ਸ਼ੌਂਕ ਤੀ ਬਾਈ ਨੂੰ। ਬੱਕਰੀ ਚੰਗੀ ਹੈ ਖਰ ਤੇਰੀ ਸਿਰ ਹੈ।
ਆ ਦੇਖ ਖੜਾ ਮੁੰਡਾ, ਮੁੰਡਾ ਵੀ ਸੋਹਣਾ ਵਾ।
ਅੱਛਾ, ਮੁੰਡਾ ਵੀ ਪੂਰਾ ਲੰਬੀ ਲੀੜ ਹੈ, ਲੰਬੀ ਲੀੜ ਦਾ ਮੁੰਡਾ ਹੈ ਪੂਰਾ।
ਆ ਜਾ ਮੂਹਰੇ ਹੋ ਜਾ।
ਗਾਹਾਂ ਨੂੰ ਹੋਰ ਵਧੂਗਾ ਇੱਕ ਗਿੱਠ ਹੈ।
ਹਾਂ ਹਾਂਜੀ
16 ਦਾ ਜੀ।
ਹਾਂਜੀ,
ਹਾਂ, ਇਹਦੀ ਗਲੀਤ ਲੰਬੀ ਹੈ ਮੁੰਡੇ ਦੀ, ਸੋਹਣਾ ਸੁਨੱਖਾ ਮੁੰਡਾ ਹੈ।
ਗਲੀ ਵੀ ਲੰਬੀ ਲੰਬੀ ਹੈ।
2 ਸਾਲ ਨੂੰ ਰਿਸ਼ਤਿਆਂ ਵਾਲੇ ਗੈਲ ਗੈਲ ਭੱਜੇ ਫਿਰਨਗੇ।
ਹਾਂਜੀ।
ਉਹ ਵੀ ਜੇ ਇੱਜ਼ਤ ਅਣਖ ਨਾਲ ਰਹੂਗਾ ਬੰਦਾ, ਇੱਜ਼ਤ ਅਣਖ ਦਾ ਮੁੱਲ ਹੈ। ਬੰਦਾ ਚੰਗਾ ਨਰਮ ਹੈ ਮੁੰਡਾ, ਹੱਸਦਾ ਖੇਡਦਾ, ਗੁੱਸਾ ਨਾ ਕਰੀ ਬਾਈ।
ਨਹੀਂ ਨਹੀਂ,
ਚੰਗਾ ਜੀ, ਮੋਟੇ ਥਣ ਦੀ ਬੱਕਰੀ ਹੈ ਬਾਈ। ਲਿਆ ਹੋਰ ਲਿਆ, ਕਿਉਂ ਆਪਾਂ ਵੀਡੀਓ ਕਈ ਦੀ ਬਣਾਉਣੀ ਆ। ਹੁਣ ਤਾਂ ਥੋੜਾ ਜਿਹਾ ਅਸੀਂ 14 ਕੁ ਮਿੰਟਾਂ ਦੀ ਮੋਟੀ ਮੋਟੀ ਬਣਾਉਣੀ ਆ। ਕਦੇ ਚੰਗੀਆਂ ਵੀਡੀਓ ਬਣਾਉਣੀ ਆ, ਸਾਨੂੰ ਘਰੇ ਸੱਦਿਆ ਕਰੋ ਬਾਈ। ਚਿਚੜੀ ਦਾ ਤੋੜ ਦਿਆ ਕਰ ਯਾਰ।
ਕਿਤਨੇ ਲੱਗਦੇ ਹੀ ਬਹੁਤ ਆ ਜੀ।
ਹੋਰ ਕੋਈ ਨਹੀਂ, ਕੋਈ ਨਹੀਂ।
ਹੋਰ
ਇਹ ਵੀ ਪੂਰੇ ਦੰਦੀ ਹੋ ਗਈ ਬਾਈ। ਓਏ ਭਲਿਆਟੇ ਹੋਣੀ, ਬੱਚਾ ਹੋਣਾ ਨਹੀਂ ਇਹਦੇ ਥੱਲੇ।
ਹਾਂਜੀ, ਭਲੇ ਬੱਕਰੀਆਂ ਸਾਰੀਆਂ ਪਲੇਟਾਂ ਹੀ।
ਅੱਛਾ ਜੀ, ਕੈ ਸੂਏ ਦੀ ਹੈ ਜੀ ਇਹ ਬੱਕਰੀ?
ਹੋਊਗੀ ਤੀਜੇ ਕੁ ਸੂਏ।
ਤੀਜੇ ਸੂਏ। ਤੇ ਐ ਕਰ ਹੁਣ ਚੰਗੀਆਂ ਚੰਗੀਆਂ ਸਾਨੂੰ 4-5 ਬੱਕਰੀਆਂ ਦੀ ਵੀਡੀਓ ਮੂਹਰੇ ਰੱਖ ਕੇ ਬਣਵਾ ਤੇਰੀਆਂ ਦੀ। ਤੇ ਬੋਕ ਵੀ ਲੈ ਕੇ ਆਏ ਬਾਈ?
ਬੱਕਰਾ ਦਾ ਹੀ ਇੱਕ ਹੀ ਆ ਦੇ ਕਾਲਾ ਇਹ।
ਅੱਛਾ, ਇਹਨੂੰ ਵੀ ਲਿਆ ਮੂਹਰੇ ਤੇਰੇ। ਬੱਚਾ ਤੇਰਾ ਸੁਨੱਖਾ ਹੈ ਵੀ, ਲੰਬਾ ਹੀ ਬਹੁਤ ਹੈ। ਪਰਾਂ ਹੋਏ ਬਾਬੇ, ਰੱਖ ਉਧਰ ਹੀ ਰੱਖ ਘੇਰ ਕੇ ਜੀ।
ਬਾਬਾ ਤਾਂ ਤੂੰ ਤਾਂ ਖੜਾ ਨਹੀਂ।
ਉੱਥੇ ਖੜ ਜਾ ਛੋਟੇ ਭਾਈ ਤੂੰ ਤਾਂ। ਲੰਬੇਟ ਪੂਰੀ ਹੈ ਭਾਈ ਮੇਮਣੇ ਦੀ, ਪਿਓਰ ਬੀਟਲ ਹੈ। ਨੱਕ ਵੀ ਬਹੁਤ ਸੁਨੱਖਾ ਹੈ ਜੀ। ਦੁੱਗਾ ਹੋ ਗਿਆ ਜੀ।
ਹਾਂਜੀ।
ਵੇਚੇਗਾ ਬਾਈ?
ਨਹੀਂ
ਅੱਛਾ, ਵੇਚਣਾ ਨਹੀਂ,
ਨਹੀਂ,
ਠੀਕ ਹੈ ਜੀ।
ਬਹੁਤ ਠੀਕ ਹੈ ਜੀ ਬੱਚਾ, ਵਧੀਆ ਬਾਈ, ਬਰੀਡ ਦੇ ਲਈ ਚੰਗਾ ਹੈ ਬੱਚਾ।
ਠੀਕ।
ਹਾਂ, ਰੱਖ ਦਿਲ ਨਾਲ ਲਾ ਕੇ, ਕੋਈ ਗੱਲ ਨਹੀਂ। ਜੇ ਵੇਚਣਾ ਹੋਊ ਤਾਂ ਸਾਨੂੰ ਕਦੇ ਫੋਨ ਕਰ ਲਈ, ਤੇਰਾ ਬਕਿਆ ਵੀ ਦੇਵਾਂਗੇ।
ਕੋਈ ਨਹੀਂ, ਕੋਈ ਨੀ, ਕੋਈ ਨੀ।
ਕਿਉਂ ਇਹੋ ਜਿਹਾ ਦਾ ਮੁੱਲ ਬਹੁਤ ਪੈਂਦਾ ਚੰਗੀਆਂ ਚੀਜ਼ਾਂ ਦਾ।
ਹਾਂਜੀ।
ਹਾਂ ਜੀ, ਹੋਰ ਦੋ ਚਾਰ ਬੱਕਰੀਆਂ ਲਿਆ ਕੇ ਮੂਹਰੇ ਆਪਦੀ ਵੀਡੀਓ ਬਣਵਾ ਲਓ, ਫੋਟੋ ਲਵਾ ਲਓ। ਸਮਾਂ ਕਿੰਨਾ ਕੁ ਹੋ ਗਿਆ ਜੀ? ਹੋ ਗਏ 12 ਮਿੰਟ? ਬਸ 2 ਮਿੰਟਾਂ ਦੀ ਹੋਰ ਬਣਾ, 14 ਮਿੰਟਾਂ ਦੀ। ਹਾਂ ਹਾਂ, ਬੱਕਰਾ ਵੀ ਲਾਵਾਂਗੇ, ਪਹਿਲਾਂ ਬੱਕਰੀਆਂ ਦੀ ਕਰਾ ਲਾ।
ਐ ਨੂੰ ਕਰ ਦੇ।
ਬੱਕਰਾ ਸਾਈਡ ਚ ਲਾ ਲਾ ਉਹਦਾ। ਹਨਾ, ਖੁੱਲੀਆਂ ਹੀ ਕਰ ਲੈ ਛੋਟੇ ਭਾਈ। ਰਿੰਗ ਖੋਲ ਲੋ, ਰਿੰਗ ਖੋਲ ਲੋ। ਨਾ ਨਾ, ਕੋਈ ਨਾ, ਕੋਈ ਨਾ।
ਸਾਈਡ ਤੇ ਹੈਗਾ।
ਬਸ।
ਹੈਲੋ।
ਉਰੇ ਆ ਜਾ ਛੋਟੇ ਵੀਰ, ਉਰੇ ਆ ਜਾ, ਫੋਟੋ ਕਰੀਏ ਤੇਰੀ।
ਸੁਨਿਆਰ ਰੱਖੀਆਂ ਨੇ ਪਤੰਦਰਾਂ ਨੇ।
ਆ ਜਾ। ਇਹਨਾਂ ਜਵਾਕਾਂ ਦੀ ਭਾਗ ਆ ਵਿਚਾਰਿਆਂ ਦਾ, ਇਹਦੇ ਵੀ ਵਿੱਚ ਬਣਾ ਬਈ।
ਹਾਂਜੀ, ਜੇਕਰ ਵੀਡੀਓ ਵਧੀਆ ਲੱਗ ਜਾਏ ਤਾਂ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਜੀ।
ਆ ਜਾ। ਅਰੇ ਤਾਂ ਉਹ ਨਹੀਂ ਨਹੀਂ ਉਰੇ ਤਾਂ ਆ ਜਾ ਮੜਾ ਹੋਰ।
ਧੰਨਵਾਦ ਸਾਰੇ ਵੀਰਾਂ ਦਾ।